ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੁਹਾਨੂੰ ਦੱਸ ਦਈਏ ਜੀ, ਪੱਖੋਵਾਲ ਰੇਲਵੇ ਓਵਰ ਬ੍ਰਿਜ ਜਿਹੜਾ ਕਿ ਲੰਮੇ ਸਮੇਂ ਤੋਂ ਬਣਦਾ ਪਿਆ ਸੀਗਾ, ਹੁਣ ਉਹ ਬਣ ਕੇ ਤਿਆਰ ਹੈਗਾ ਜੀ। ਹੁਣ ਲੋਕਾਂ ਵਾਸਤੇ ਬ੍ਰਿਜ ਜਿਹੜਾ ਖੋਲ ਦਿੱਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਜੀ, ਗੁਰਪ੍ਰੀਤ ਬੱਸੀ ਗੋਗੀ ਨੇ ਇਸ ਚੀਜ਼ ਦਾ ਉਦਘਾਟਨ ਕੀਤਾ ਹੈਗਾ। ਰੇਲਵੇ ਓਵਰ ਬ੍ਰਿਜ, ਹੁਣ ਟ੍ਰੈਫਿਕ ਤੋਂ ਰਾਹਤ ਮਿਲੇਗੀ। ਜਿਹੜੇ ਲੋਕਾਂ ਨੇ ਪੱਖੋਵਾਲ ਰੋਡ ਤੋਂ ਭਾਈਵਾਲਾ ਚੌਂਕ ਤੱਕ ਜਾਣਾ ਹੈਗਾ, ਉਹਨਾਂ ਨੂੰ ਈਜ਼ੀ ਹੋਏਗਾ। ਹੁਣ ਤੁਸੀਂ ਰੇਲਵੇ ਓਵਰ ਬ੍ਰਿਜ ਤੋਂ ਲੰਘ ਸਕਦੇ ਹੋ ਜੀ। ਇਕੱਤੀ ਦਸੰਬਰ ਨੂੰ ਇਹ ਬ੍ਰਿਜ ਜਿਹੜਾ ਹੈ ਉਦਘਾਟਨ ਕਰ ਦਿੱਤਾ ਗਿਆ ਸੀਗਾ ਤੇ ਹੁਣ ਨਵੇਂ ਸਾਲ ਦਾ ਇਹ ਤੋਹਫਾ ਦਿੱਤਾ ਗਿਆ ਹੈ ਗੁਰਪ੍ਰੀਤ ਬੱਸੀ ਗੋਗੀ ਜੀ ਵੱਲੋਂ। ਤੁਹਾਨੂੰ ਦੱਸ ਦਈਏ ਜੀ, ਲੁਧਿਆਣਾ ਦੇ ਐਮਐਲਏ ਹੈਗੇ ਗੁਰਪ੍ਰੀਤ ਬੱਸੀ ਗੋਗੀ ਵੀ ਆਏ ਸੀਗੇ ਉਦਘਾਟਨ ਤੇ, ਮਦਨ ਲਾਲ ਬੱਗਾ ਵੀ ਆਏ ਸੀਗੇ, ਅਸ਼ੋਕ ਪ੍ਰਾਸ਼ਰ ਪੱਪੀ ਐਮਐਲਏ ਵੀ ਆਏ ਸੀਗੇ। ਇਹਨਾਂ ਸਾਰਿਆਂ ਨੇ ਮਿਲ ਕੇ ਜੋ ਹੈ ਅੱਜ ਉਦਘਾਟਨ ਕੀਤਾ ਸੀਗਾ ਜੀ। ਤੁਹਾਨੂੰ ਦੱਸ ਦਈਏ, ਨਵਾਂ ਸਾਲ ਆ ਗਿਆ ਹੈ, ਤੁਹਾਡੇ ਵਾਸਤੇ ਨਵੀਂ ਖੁਸ਼ਖਬਰੀ। ਹੁਣ ਇਹ ਰੇਲਵੇ ਓਵਰ ਬ੍ਰਿਜ ਪੱਖੋਵਾਲ ਰੋਡ ਦਾ, ਜਿਹੜਾ ਕਿ ਅਸੀਂ ਖਬਰ ਵੀ ਤੁਹਾਨੂੰ ਦਿਖਾਈ ਸੀਗੀ, ਬਣ ਕੇ ਤਿਆਰ ਹੋ ਗਿਆ ਜੀ। ਹੁਣ ਵਾਹੀਕਲ ਤੁਸੀਂ ਆਪਣੀ ਲੈ ਕੇ ਜਾ ਸਕਦੇ ਹੋ। ਬਹੁਤ ਹੀ ਵੱਡੀ ਖਬਰ, ਨਵੇਂ ਸਾਲ ਦਾ ਤੋਹਫਾ ਦਿੱਤਾ ਹੈ ਸਰਕਾਰ ਨੇ। ਤੁਹਾਨੂੰ ਦੱਸ ਦਈਏ ਜੀ, ਰੇਲਵੇ ਓਵਰ ਬ੍ਰਿਜ ਜਿਹੜਾ ਪੱਖੋਵਾਲ ਰੋਡ ਦਾ ਬ੍ਰਿਜ ਸੀਗਾ, ਜਿਹੜਾ ਕਿ ਕਨਵੈਂਟ ਸਕੂਲ ਦੇ ਕੋਲ ਬਣਿਆ ਸੀਗਾ, ਉਹ ਬਣ ਕੇ ਤਿਆਰ ਵੀ ਹੋ ਗਿਆ, ਉਹਦਾ ਉਦਘਾਟਨ ਵੀ ਕਰ ਦਿੱਤਾ ਗਿਆ ਹੈ। ਹੁਣ ਤੁਸੀਂ ਆਪਣੀ ਵਾਹੀਕਲ, ਕਾਰ, ਗੱਡੀ ਲੈ ਕੇ ਜਾ ਸਕਦੇ ਹੋ। ਤੁਹਾਨੂੰ ਦੱਸ ਦਈਏ ਜੀ, ਪੱਖੋਵਾਲ ਰੋਡ ਦਾ railway over bridge R O B, ਜਿਹੜਾ ਕਿ ਥੋੜੇ ਦਿਨ ਪਹਿਲੇ ਵਿਵਾਦਾਂ 'ਚ ਵੀ ਰਿਹਾ ਸੀਗਾ, ਕਿਸੇ ਨੇ ਨਾਰੇ ਲਾਤੇ ਸੀਗੇ, ਲਗਾਤੇ ਸੀਗੇ, ਲਿਖਤੇ ਸੀ ਆਸ਼ੂ ਜੀ, thank you Ashu ਜੀ, ਉਹ ਮਿਟਾ ਵੀ ਦਿੱਤੇ ਸੀਗੇ ਤੇ ਉਨ ਨਾਰਿਆਂ ਤੋਂ ਬਾਅਦ ਜੋ ਹੈ ਪੁਲਿਸ ਦੀ ਸਿਕਿਉਰਿਟੀ ਵੀ ਲਗਾਈ ਗਈ ਸੀ ਪੁਲ ਦੇ ਥੱਲੇ। ਪਰ ਤੁਹਾਨੂੰ ਦੱਸ ਦਈਏ ਜੀ, ਹੁਣ ਉਸ ਦੀ ਲੋੜ ਨਹੀਂ ਪੈਣੀ, ਕਿਉਂਕਿ ਗੁਰਪ੍ਰੀਤ ਬੱਸੀ ਗੋਗੀ ਨੇ ਆਪਣੇ ਬੰਦਿਆਂ ਨਾਲ ਆ ਕੇ ਉੱਥੇ ਰਿਬਨ ਕੱਟਿਆ ਤੇ ਉਸ ਪੁਲ ਦਾ ਉਦਘਾਟਨ ਕੀਤਾ ਜੀ, ਰੇਲਵੇ ਓਵਰ ਬ੍ਰਿਜ ਪੱਖੋਵਾਲ ਰੋਡ ਦਾ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਨਵੇਂ ਸਾਲ ਤੇ ਤੁਹਾਨੂੰ ਖੁਸ਼ਖਬਰੀ ਦਿੰਦੇ ਪਏ ਹਾਂ ਜੀ, ਜਿਹੜੇ ਜੁੜੇ ਹੁਣੀ ਹੁਣੀ, ਕਿ ਪੱਖੋਵਾਲ ਰੋਡ ਦਾ ਰੇਲਵੇ ਓਵਰ ਬ੍ਰਿਜ ਜਿਹੜਾ ਕਿ ਬੜੇ ਟਾਈਮ ਤੋਂ ਬਣਦਾ ਪਿਆ ਸੀਗਾ, ਉਹ ਬਣ ਕੇ ਤਿਆਰ ਹੋ ਗਿਆ ਤੇ ਹੁਣ ਤੁਹਾਨੂੰ ਦਿੱਕਤ ਨਹੀਂ ਆਏਗੀ। ਰੇਲਵੇ ਫਾਟਕ ਸੀਗੇ ਜਿੱਥੇ ਬੜੇ ਟਾਈਮ ਖੜਨਾ ਪੈਂਦਾ ਸੀਗਾ, ਰੇਲ ਦੀ ਵੇਟ ਕਰਨੀ ਪੈਂਦੀ ਸੀ, ਤੇ ਹੁਣ ਨਹੀਂ ਕਰਨੀ ਪਏਗੀ। ਤੁਸੀਂ ਜੋ ਹੈ ਫਲਾਈਓਵਰ ਯੂਜ਼ ਕਰ ਸਕਦੇ ਹੋ ਬੜੇ ਆਸਾਨੀ ਦੇ ਨਾਲ ਤੇ ਲੋਕਾਂ ਵਾਸਤੇ ਵੱਡਾ ਤੋਹਫਾ ਦਿੱਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਜਿਹੜੀ ਖਬਰ ਹੈਗੀ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ। ਤੁਹਾਨੂੰ ਦੱਸ ਦਈਏ, ਵੱਡਾ ਤੋਹਫਾ ਨਵੇਂ ਸਾਲ ਤੇ R O B railway over bridge ਇਹ ਜਿਹੜਾ ਹੈ ਸਟਾਰਟ ਹੋ ਗਿਆ ਹੈਗਾ ਜੀ। ਹੁਣ ਤੁਸੀਂ ਜਾ ਸਕਦੇ ਹੋ। ਨਵੇਂ ਸਾਲ ਤੇ ਤੁਹਾਨੂੰ ਖਬਰ ਦਿੰਦੇ ਪਏ ਜੀ, ਨਵੀਂ ਬਣ ਗਿਆ ਹੈ ਰੇਲਵੇ ਓਵਰ ਬ੍ਰਿਜ, ਹੁਣ ਕੋਈ ਦਿੱਕਤ ਨਹੀਂ ਆਏਗੀ। ਪੱਖੋਵਾਲ ਰੋਡ ਦੀ ਨਹਿਰ ਤੁਸੀਂ ਚੜ੍ਹ ਕੇ ਸਿੱਧਾ ਹੀਰੋ ਬੇਕਰੀ ਦੀ ਲਾਈਟਾਂ ਵੀ ਟੱਪ ਲੋਗੇ ਤੇ ਭਾਈਵਾਲਾ ਚੌਂਕ ਤੱਕ ਜਾਣ ਵਾਸਤੇ ਇਹ ਪੁਲ ਜਿਹੜਾ ਬਣਿਆ ਸੀ ਹੁਣ ਤਿਆਰ ਹੋ ਗਿਆ ਜੀ। ਲੋਕਾਂ ਨੂੰ ਆਸਾਨੀ ਹੋਏਗੀ। ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਇਹ ਜਿਹੜਾ ਪ੍ਰੋਜੈਕਟ ਸੀਗਾ ਰੇਲਵੇ ਓਵਰ ਬ੍ਰਿਜ ਦਾ, ਕਾਫੀ ਟਾਈਮ ਤੋਂ ਚੱਲਦਾ ਪਿਆ ਸੀਗਾ ਤੇ ਹੁਣ ਪਹਿਲਾਂ ਅੰਡਰਪਾਸ ਸਟਾਰਟ ਹੋਇਆ ਸੀ ਤੇ ਹੁਣ ਰੇਲਵੇ ਓਵਰ ਬ੍ਰਿਜ ਵੀ ਸਟਾਰਟ ਹੋ ਗਿਆ ਹੈ। ਹੁਣ ਤੁਸੀਂ ਟ੍ਰੇਨ ਦੇ ਉੱਪਰੋਂ ਲੰਘ ਸਕਦੇ ਹੋ, ਤੁਹਾਨੂੰ ਪੁਲ ਮਿਲ ਗਿਆ ਹੈ ਜੀ। ਵਧੀਆ ਖਬਰ ਲੁਧਿਆਣਾ ਵਾਸੀਆਂ ਵਾਸਤੇ। ਤੁਹਾਨੂੰ ਦੱਸ ਦਈਏ ਜੀ, ਰੇਲਵੇ ਓਵਰ ਬ੍ਰਿਜ ਬਣ ਚੁੱਕਿਆ ਹੈ, ਤਿਆਰ ਹੋ ਗਿਆ, ਤੁਸੀਂ ਵਾਹੀਕਲ ਲੈ ਕੇ ਜਾ ਸਕਦੇ ਹੋ। ਹੁਣ ਤੁਹਾਨੂੰ ਆਸਾਨੀ ਰਹੇਗੀ, ਨਹੀਂ ਖੜਨਾ ਪਏਗਾ ਲਾਈਟਾਂ ਤੇ।
ਜਿਹੜੀ ਕਿ ਟ੍ਰੈਫਿਕ ਵਾਸਤੇ ਹੁੰਦੀ ਹੈਗੀ ਹੈ, ਜਿਵੇਂ ਉੱਥੇ ਹੈਗੀ ਆ ਫਾਟਕ ਦੇ ਉੱਤੇ ਕਨਵੈਂਟ ਸਕੂਲ ਦੇ ਕੋਲ, ਉਹ ਤੁਹਾਨੂੰ ਪਾਰ ਕਰਕੇ ਤੁਸੀਂ ਆਰਾਮ ਨਾਲ ਜਾ ਸਕਦੇ ਹੋ, ਵੇਟ ਕਰ ਨਹੀਂ ਕਰਨੀ ਪਏਗੀ, ਉੱਪਰੋਂ ਲੰਘ ਜਾਓਗੇ। ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਵੇ। ਤੁਹਾਨੂੰ ਦੱਸ ਦਈਏ, ਰੇਲਵੇ ਓਵਰ ਬ੍ਰਿਜ ਪੱਖੋਵਾਲ ਰੋਡ ਦਾ ਤਿਆਰ ਹੋ ਗਿਆ ਹੈਗਾ ਜੀ, ਉਦਘਾਟਨ ਹੋ ਗਿਆ ਹੈ ਐਮਐਲਏ ਗੁਰਪ੍ਰੀਤ ਬੱਸੀ ਗੋਗੀ ਜੀ ਵੱਲੋਂ।